S M T V Punjab ਤੁਸੀਂ ਦੇਖ ਰਹੇ ਹੋ। ਇਸ ਸਮੇਂ ਚੋਣਾਂ ਦਾ ਪ੍ਰਭ ਜਿਹੜਾ ਚੱਲ ਰਿਹਾ, ਤਿਉਹਾਰ ਚੱਲ ਰਿਹਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਨੇੜੇ ਬੱਸ ਸਟੈਂਡ ਸਨੌਰ ਅਸੀਂ ਖੜੇ ਹਾਂ। ਕਿਸ ਤਰ੍ਹਾਂ ਲੋਕ ਵੋਟ ਕਰਕੇ ਆ ਰਹੇ ਨੇ, ਅਧਿਕਾਰ ਹੈ ਲੋਕਾਂ ਦਾ ਸਰਕਾਰ ਚੁਣਨ ਦਾ, ਤੇ ਕਿਉਂਕਿ ਲੋਕਤੰਤਰ ਹੈ। ਲੋਕ ਅੱਜ ਦੇਖੋ ਜੀ, ਗਰਮੀ ਜੇ ਹੁਣ ਸਮਾਂ ਜੇ ਦੇਖੀਏ ਦੁਪਹਿਰ ਦਾ ਸਮਾਂ ਹੈਗਾ ਤੇ ਬਹੁਤ ਗਰਮੀ ਹੈ, ਪਰ ਹਰ ਬੰਦਾ ਵੋਟ ਪ੍ਰਤੀ ਚਿੰਤਤ ਹੈ, ਵੋਟ ਪਾਉਣ ਆ ਰਿਹਾ। ਬਾਈ ਸਤਿ ਸ਼੍ਰੀ ਅਕਾਲ, ਵੋਟ ਪਾ ਕੇ ਆਏ ਕਿ ਪਾਉਣ ਜਾ ਰਹੇ ਹੋ?
ਠੀਕ ਹੈ ਜੀ। ਪਾਉਣ ਜਾ ਰਹੇ ਜੀ।
ਕਿੰਨੀ ਉਮਰ ਹੈ ਤੁਹਾਡੀ?
ਸੱਠ ਪੈਂਹਠ ਸਾਲ ਦੀ।
ਸੱਠ ਪੈਂਹਠ ਸਾਲ ਦੀ। ਅਧਿਕਾਰ ਹੈ ਸਰਕਾਰ ਚੁਣੇ, ਕੀ ਮੁੱਦਿਆਂ ਨੂੰ ਦੇਖ ਕੇ ਵੋਟ ਪਾਓਗੇ ਜਾਂ ਚਿਹਰੇ ਦੇਖ ਕੇ?
ਹਾਂਜੀ ਹਾਂ, ਮੁੱਦਿਆਂ ਨੂੰ ਮੁੱਦਿਆਂ ਨੂੰ।
ਕੀ ਕੀ ਲੱਗਦਾ ਤੁਹਾਨੂੰ ਕਿ ਕੀ ਹੱਲ ਨਹੀਂ ਹੋਇਆ?
ਮੁੱਦੇ ਬਹੁਤ ਤਗੜੇ ਕਰੇ ਆ ਮੋਦੀ ਸਾਹਿਬ ਨੇ।
ਮੋਦੀ ਸਾਹਿਬ ਮਤਲਬ ਜਿਹੜੇ ਉਹ ਕਰਕੇ ਗਏ ਕੰਮ, ਚੰਗੇ ਕੰਮ ਕਰਿਆ।
ਹਾਂਜੀ ਹਾਂ, ਬਹੁਤ ਵਧੀਆ।
ਨਹੀਂ, ਜਿਹੜੇ ਚਿਹਰੇ ਤੁਹਾਨੂੰ ਲੱਗਦਾ, ਚਿਹਰਿਆਂ ਨੂੰ ਦੇਖ ਕੇ ਵੋਟ ਪਾ ਰਹੇ ਹੋ ਕਿ
ਨਹੀਂ ਜੀ, ਜਿਹੜੇ ਇਹ ਕੰਮ ਕਰਿਆ ਮੋਦੀ ਜੀ ਨੇ
ਹੂੰ ਫੈਕਟ ਫੈਕਟ ਤੋਂ ਨਜ਼ਰ ਆਇਆ?
ਜਿਹੜੀ ਸਰਕਾਰ ਕੰਮ ਕਰ ਰਹੀ ਹੈ
ਹਾਂ, ਹੂੰ
ਫਸਟ ਇੰਡੀਆ ਦੇ ਵਿੱਚ, ਹੋਰ ਕੋਈ ਕਰ ਨਹੀਂ ਸਕਦਾ
ਮੋਦੀ ਗਏ,
ਹੂੰ ਹੂੰ ਹੂੰ
ਕੋਈ ਵੀ, ਜੋ ਮਰਜ਼ੀ ਮੰਤਰੀ ਆ ਜਾਏ।
ਸਾਡੇ ਸਾਰੇ ਕੰਮ ਹੋ ਰਹੇ ਜੀ।
ਹੂੰ
ਬਸ ਹੁਣ ਉਹ ਕਹਿੰਦੇ ਵੀ ਜੇ ਅਸੀਂ ਜਿੱਤ ਗਏ, ਜਿਹੜੇ ਕੱਚੇ ਕਮਰਿਆਂ ਦੇ ਵੀ ਪੈਸੇ ਰਹਿੰਦੇ ਗਰੀਬਾਂ ਦੇ,
ਸਾਰੇ ਹੱਲ।
ਹੂੰ
ਆਪ ਸਰਵੇ ਕਰਕੇ ਅਸੀਂ ਆਪ ਤੁਹਾਨੂੰ ਦੇਵਾਂਗੇ।
ਹੂੰ
ਪਤਾ ਕੀ ਗੱਲ, ਸਾਡੇ ਪਿੰਡ ਹੁਣ ਕਮੇਟੀ 'ਚ ਆ ਗਿਆ, ਪਹਿਲਾਂ ਕਮੇਟੀ ਤੋਂ ਬਾਹਰ ਸੀ।
ਹੂੰ
ਹੁਣ ਸਾਨੂੰ ਉਮੀਦ ਹੈ ਕਿ ਵੀ ਮੋਦੀ ਸਾਹਿਬ ਕੁਛ ਨਾ ਕੁਛ ਸਾਡੇ ਵਾਸਤੇ ਕਰਨਗੇ। ਜਿਹੜੇ ਸਾਡੇ ਵਿਧਾਇਕ ਨੇ ਡਾਕਟਰ ਧ- ਧਰਮਵੀਰ ਗਾਂਧੀ, ਬਹੁਤ ਵਧੀਆ ਇਨਸਾਨ ਨੇ, ਕਿਉਂਕਿ ਉਹਨਾਂ ਦਾ ਲਕਸ਼ ਇਹ ਹੀ ਹੈ ਵੀ ਜਿਹੜਾ ਬੰਦਾ ਬਿਮਾਰ, ਕੋਈ ਲਾਚਾਰ, ਉਹਨਾਂ ਦਾ ਫ੍ਰੀ ਇਲਾਜ ਹੋ ਰਿਹਾ ਹੈ।
ਹੂੰ ਹੂੰ ਹੂੰ
ਪੰਜ ਲੱਖ ਦਾ ਸਾਨੂੰ ਇਲਾਜ ਫ੍ਰੀ ਹੋ ਰਿਹਾ ਗਰੀਬਾਂ ਨੂੰ। ਇਸ ਤੋਂ ਉੱਪਰ ਜਾਣਾ ਕਿ ਸਾਨੂੰ ਅਨਾਜ ਕਣਕ ਵੀ ਮਿਲ ਰਹੀ ਹੈ, ਪੰਜਾਬ ਸਰਕਾਰ ਵੀ ਦੇ ਰਹੀ ਹੈ ਤੇ ਸੈਂਟਰ ਸਰਕਾਰ ਵੀ ਦੇ ਰਹੀ ਹੈ।
ਹੂੰ ਹੂੰ
ਬਾਕੀ ਸਾਨੂੰ ਉਮੀਦਾਂ ਬਹੁਤ ਹੈ ਵੀ ਮੋਦੀ ਸਾਹਿਬ ਬਹੁਤ ਕੁਝ ਕਰਨਗੇ। ਮੋਦੀ ਸਾਹਿਬ ਨੂੰ ਬਹੁਤ ਵੋਟ ਪੈ ਰਹੀ ਹੈ ਜੀ।
ਜੀ। ਲਓ ਜੀ, ਹਰ ਇੱਕ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਹੈ, ਆਪਣੀ ਰਾਏ ਹੈ। ਹਰ ਬੰਦਾ ਸੋਚਦਾ ਹੈ ਕਿ ਵੋਟ ਦਾ ਅਧਿਕਾਰ ਹੈ। ਦੇਖੋ ਜਿੱਥੇ ਬਜ਼ੁਰਗ, ਵੱਡੀ ਉਮਰ ਦੇ ਬਜ਼ੁਰਗ ਜਿਹੜੇ ਆ ਰਹੇ, ਨਾਲ ਬੱਚੇ ਵੀ ਇਸ ਤਿਉਹਾਰ ਨੂੰ ਮਾਣਨ ਲਈ ਆ ਰਹੇ ਨੇ। ਇੱਕ ਮਾਤਾ ਜੀ ਆ ਰਹੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵਿੰਦਰ ਕੌਰ।
ਵੋਟ ਤੁਸੀਂ ਪਾਉਣ ਰਹੇ, ਕਿੰਨੀ ਵਾਰੀ ਵੋਟ ਵੋਟ ਕਰ ਚੁੱਕੇ ਹੋ ਹੁਣ ਤੱਕ?
ਵੇਖਿਓ, ਜਦੋਂ ਦੀ ਵੋਟ ਬਣੀ ਹੈ ਸਾਡੀ ਉਸ ਟਾਈਮ ਤੋਂ ਲਗਾਤਾਰ ਹੀ ਪਾ ਰਹੇ ਹਾਂ ਜਦੋਂ ਵੀ ਟਾਈਮ।
ਜੇ ਜੇ ਆਪਾਂ ਦੇਖੀਏ ਪੰਜਾਬ ਨੂੰ, ਪੰਜਾਬ ਨੂੰ ਸੰਦਰਭ ਵਿੱਚ ਰੱਖ ਕੇ ਆਪਾਂ ਦੇਖੀਏ, ਮੁੱਦਿਆਂ ਦੀ ਰਾਜਨੀਤੀ ਜਾਂ ਮੁੱਦਿਆਂ ਨੂੰ ਦੇਖ ਕੇ ਵੋਟ ਪਾ ਰਹੇ ਹੋ ਕਿ ਸਿਰਫ ਪਾਰਟੀ ਜਾਂ ਚਿਹਰਾ ਦੇਖ ਕੇ?
ਨਹੀਂ, ਮੁੱਦਿਆਂ ਨੂੰ ਦੇਖ ਕੇ ਗਵਰਨਮੈਂਟ ਕੀ ਪ੍ਰੋਵਾਈਡ।
ਹੂੰ ਕੀ ਲੱਗਦਾ ਪੰਜਾਬ 'ਚ ਤੁਹਾਨੂੰ, ਕੀ ਲੱਗਦਾ ਕਿ ਆਹ ਚੀਜ਼ਾਂ ਜਿਹੜੀਆਂ ਆਹ ਮਸਲੇ ਹੱਲ ਨਹੀਂ ਹੋਏ ਪੰਜਾਬ ਦੇ, ਜੇ ਨਸ਼ੇ ਦੀ ਗੱਲ ਚੱਲ ਰਹੀ ਹੈ ਜਿਵੇਂ?
ਤੁਸੀਂ ਇੱਕ ਚੀਜ਼ ਨੂੰ ਲੈ ਕੇ ਨਹੀਂ ਚੱਲ ਸਕਦੇ, ਖਾਲੀ ਨਸ਼ੇ ਹੀ ਨਹੀਂ, ਤੁਸੀਂ ਹੋਰ ਚੀਜ਼ਾਂ ਵੀ ਦੇਖੋ ਜਿਨ੍ਹਾਂ 'ਚ ਤਰੱਕੀ ਹੋ ਰਹੀ ਹੈ, ਜੋ ਗਵਰਨਮੈਂਟ ਸਾਨੂੰ ਪ੍ਰੋਵਾਈਡ ਕਰ ਰਹੀ ਹੈ, ਤਾਂ ਉਹਨਾਂ ਲਈ ਵੀ ਐਪਰੀਸ਼ੀਏਟ ਕਰੋ।
ਹੂੰ ਜੀ ਜੀ ਹੂੰ
ਤਾਂ ਨਸ਼ੇ ਹੈ ਤਾਂ ਉਹਦੇ ਲਈ ਸਾਰਿਆਂ ਨੂੰ ਐਫਰਟਸ ਕਰਨੀ ਪੈਣੇ ਆ, ਚਾਹੇ ਗਵਰਨਮੈਂਟ ਹੈ, ਚਾਹੇ ਆਪਣੀ ਪੁਲਿਸ ਸਰਵਿਸ ਹੈ, ਜਾਂ ਆਪਾਂ ਹਿਊਮਨ, ਆਪਾਂ ਨਾਰਮਲ ਲੋਕੀ ਹਾਂ, ਤਾਂ ਸਾਰੇ ਜਣੇ ਐਫਰਟਸ ਕਰੋ।
ਜੀ
ਫਿਲਹਾਲ ਮੈਂ ਵੋਟ ਪਾਵਾਂ।
ਜੀ ਜੀ ਬਿਲਕੁਲ ਬਿਲਕੁਲ, ਹਰ ਬੰਦੇ ਦਾ ਅਧਿਕਾਰ ਹੈ। ਸਨੌਰ ਦਾ ਇਹ ਜਿਹੜਾ ਜਿੱਥੇ ਸੈਂਟਰ ਹੈ ਜਿਹੜਾ ਹੈਗਾ ਸਨੌਰ ਅੱਡੇ, ਬੱਸ ਅੱਡੇ ਦੇ ਨੇੜੇ ਆ ਬਿਲਕੁਲ, ਉਸ ਸੈਂਟਰ ਦੇ ਉੱਤੇ ਨਵੇਂ ਜਿਹੜੇ ਨੌਜਵਾਨ ਜਿਨ੍ਹਾਂ ਦੀ ਹੁਣੇ-ਹੁਣੇ ਵੋਟ ਬਣੀ ਆ, ਉਹ ਵੀ ਵੋਟ ਜਿਹੜੀ ਉਹ ਕਰਕੇ ਆ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਰਿਆ ਜੀ ਵੋਟ?
ਹਾਂਜੀ। ਹਾਂਜੀ, ਵਧੀਆ ਕਰਿਆ ਜੀ।
ਇਹ ਮਤਲਬ ਅਧਿਕਾਰ ਆ ਤੁਹਾਨੂੰ, ਜਿਵੇਂ ਤੁਸੀਂ ਇਹ ਨੀਲੀ ਸ਼ਾਹੀ ਸਿਰਫ ਇਹ ਉਂਗਲ ਤੇ ਲੱਗਿਆ ਹੋਇਆ ਇਹ ਨਿਸ਼ਾਨ ਹੀ ਨਹੀਂ ਸਿਰਫ ਕੀ
ਹਾਂ, ਬਸ ਅਧਿਕਾਰ ਸੀ, ਅਧਿਕਾਰ ਪੂਰਾ ਕਰਕੇ ਆਇਆ ਸੀ।
ਕਰੇ।
ਹਾਂਜੀ ਹਾਂਜੀ।
ਕੀ ਸੋਚਦੇ ਹੋ ਕਿਸ ਤਰ੍ਹਾਂ ਬਦਲਣਾ ਚਾਹੀਦਾ ਸਿਸਟਮ, ਜਾਂ ਕੀ ਲੱਗਦਾ ਕਿ ਇਹ ਚੀਜ਼ਾਂ ਨਹੀਂ ਪੂਰੀਆਂ ਹੋਈਆਂ, ਹੋਣੀਆਂ ਚਾਹੀਦੀਆਂ?
ਉਹ ਇਹਨਾਂ ਦੀ ਮਰਜ਼ੀ ਹੈ, ਕਰਨਗੇ ਕਰਨਗੇ। ਅਸੀਂ ਅਧਿਕਾਰ ਪੂਰਾ ਕਰਕੇ ਆਏ ਹਾਂ ਜੀ।
ਤੁਸੀਂ ਆਪਣੇ ਵੱਲੋਂ ਅਧਿਕਾਰ ਹੈ ਜੀ?
ਅਧਿਕਾਰ ਪੂਰਾ ਕਰਕੇ ਆਏ ਹਾਂ।
ਹਾਂ।
ਹਾਂਜੀ ਹਾਂਜੀ, ਅਧਿਕਾਰ ਪੂਰਾ
ਤੁਸੀਂ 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 ਆਪਣੇ ਵੱਲੋਂ ਸੋਚ ਲਿਆ ਕਿ ਅਸੀਂ ਆਪਣਾ ਅਧਿਕਾਰ ਪੂਰਾ ਕੀਤਾ, ਪਰ ਸਾਡੇ ਮਸਲੇ ਵੀ ਹੱਲ ਹੋਣੇ ਚਾਹੀਦੇ।
ਉਹ ਇਹਨਾਂ ਦੀ ਮਰਜ਼ੀ ਹੈ ਜੀ, ਬਸ।
ਹਾਂ।
ਅਸੀਂ ਕੁਝ ਨਹੀਂ ਕਰ ਸਕਦੇ ਇਹਨਾਂ ਦੇ ਨਾ, ਜਿੰਨਾ ਮਰਜ਼ੀ ਕਹਿ ਲਓ, ਕਰਨਗੇ ਠੀਕ ਹੈ, ਨਹੀਂ ਕਰਨਗੇ ਨਾ ਸਹੀ।
ਜੀ। ਨਹੀਂ, ਅਸੀਂ ਚੱਲੀ ਜਾਣੀ ਜ਼ਿੰਦਗੀ।
ਹਾਂਜੀ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਦੇਖੋ ਬੰਦੇ ਜਿਹੜੇ ਆਪਣੇ ਪੱਧਰ ਤੇ ਜਿਹੜੀ ਆ ਵੋਟ ਜਿਹੜੀ ਉਹ ਪਾ ਕੇ ਆ ਰਹੇ ਨੇ। ਤਾਂ ਹਾਂਜੀ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਕਰੋ।
ਕੀ ਕਰੋ, ਦੱਸੋ?
ਨਹੀਂ ਨਹੀਂ।
ਵੋਟ ਪਾਈ ਤੁਸੀਂ?
ਮੇਰੀ ਤਾਂ ਵੋਟ ਨਹੀਂ ਬਣੀ ਵੀ।
ਕਿਉਂ ਬਣੀ ਨਹੀਂ ਹਜੇ? ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋ ਗਈ ਪੱਚੀ ਛੱਬੀ।
ਤੇ ਫਿਰ ਬਣਾਈ ਕਾਹਤੋਂ ਨਹੀਂ ਵੋਟ?
ਕਿਹਾ ਤਾਂ ਹੈਗਾ ਜੀ, ਹੁਣ ਕੀ ਕਰੀਏ।
ਬਣਾਉਂਦੇ ਨਹੀਂਗੇ? ਅੱਛਾ, ਚਲੋ ਠੀਕ ਹੈ।
ਉਹ ਤੁਸੀਂ
ਲਓ ਜੀ, ਵੱਖ-ਵੱਖ ਲੋਕ ਜਿਹੜੇ ਇਸ ਅ, ਥਾਂ ਦੇ ਉੱਤੇ ਵੋਟ। ਬਾਈ ਜੀ, ਪਾਤੀ ਤੁਸੀਂ ਵੋਟ?
ਹਾਂਜੀ ਸਰ ਜੀ, ਪਾਤੀ।
ਕੀ ਨਾਂ ਤੁਹਾਡਾ?
ਕੈਲਾ ਰਾਮ ਜੀ।
ਅੱਛਾ ਜੀ, ਕੀ ਮੁੱਦਿਆਂ ਨੂੰ ਦੇਖ ਕੇ ਰਾਜਨੀਤੀ ਹੋਰ ਮਤਲਬ ਵੋਟ ਪਾਈ?
ਹਾਂਜੀ, ਨਾ ਜੀ, ਮੁੱਦਿਆਂ ਨੂੰ ਦੇਖ ਕੇ, ਮੁੱਦਿਆਂ ਨੂੰ ਦੇਖ
ਆਮ ਬੰਦੇ ਦੀ ਪਹੁੰਚ ਜਿਹੜੀਆਂ ਚੀਜ਼ਾਂ ਬਾਹਰ ਨੇ। ਹਾਂ।
ਕੋਈ ਕੈਂਡੀਡੇਟ ਨਹੀਂ ਦੇਖਿਆ, ਕੋਈ ਕੁਛ ਨਹੀਂ ਦੇਖਿਆ, ਮੁੱਦਿਆਂ ਨੂੰ ਦੇਖਿਆ। ਮੋਦੀ ਸਾਹਿਬ ਦਾ ਮੁੱਦਾ ਜਿਹੜਾ ਇਹ ਕੰਮਕਾਰ ਕਰ ਰਹੇ ਨੇ ਮੋਦੀ ਸਾਹਿਬ ਜੀ, ਉਹਦੇ ਮੁੱਦਿਆਂ ਨੂੰ ਦੇਖ ਕੇ, ਉਹਦੇ ਕੰਮਕਾਰਾਂ ਨੂੰ ਦੇਖ ਕੇ ਉਹਦੇ ਕੰਨੀ ਪਲਟਾ ਮਾਰਨਾ ਪਿਆ, ਨਹੀਂ ਤਾਂ ਵਰਨਾ ਨਹੀਂ ਸੀ ਮਾਰਦੇ ਅਸੀਂ।
ਹੂੰ। ਹੂੰ
ਉਹਦੇ ਕੰਮਕਾਰਾਂ ਨੂੰ ਦੇਖ ਕੇ ਫੇਰ ਪਲਟਾ ਲਾਇਆ ਕਿ ਮੋਦੀ ਸਾਹਿਬ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਗਰੀਬਾਂ ਦੀ ਮਦਦ ਕਰ ਰਹੇ ਨੇ, ਗਰੀਬਾਂ ਨੂੰ ਅਨਾਜ ਦੇ ਰਹੇ ਨੇ, ਘਰ ਮਕਾਨ ਬਣਾ ਕੇ ਦੇ ਰਹੇ ਨੇ,
ਮੋਦੀ ਸਾਹਿਬ ਨੇ ਬਹੁਤ ਸਕੀਮਾਂ ਦਿੱਤੀਆਂ ਸਾਨੂੰ ਜੀ।
ਹੂੰ
ਪੰਜ ਲੱਖ ਦਾ ਬ- ਜਿਹੜਾ ਇਲਾਜ ਹੈ ਉਹ ਫ੍ਰੀ ਕੀਤਾ ਹੋਇਆ ਮੋਦੀ ਸਾਹਿਬ ਨੇ, ਹੋਰ ਕੋਈ ਸਰਕਾਰ ਨਹੀਂ ਕਰ ਰਹੀ।
ਹੂੰ ਬਿਲਕੁਲ, ਹਰੇਕ ਬੰਦੇ ਦੀ ਆਪਣੀ ਰਾਏ ਹੈ ਜੀ। ਹਰ ਬੰਦਾ ਸੋਚਦਾ ਹੈ ਕਿ ਇਸ ਪਾਰਟੀ ਦੇ ਨਾਲ ਅਸੀਂ ਖੜੇ ਹਾਂ। ਸਨੌਰ ਦੇ ਇਸ ਸੈਂਟਰ ਦੇ ਵਿੱਚ ਖੜੇ ਹਾਂ। ਇਸ ਸੈਂਟਰ ਤੋਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਹਰ ਕੇਂਦਰ ਦੇ ਉੱਤੇ ਜਾ ਕੇ ਅਸੀਂ ਦਿੰਦੇ ਰਹੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।